ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਨਮਕੀਨ ਮੱਠੀਆਂ ਮੈਦੇ ਦੀਆਂ। ਆਪਾਂ ਅੱਧਾ ਕੁ ਕਿਲੋ ਮੈਦਾ ਲਿਆ ਛਾਣ ਕੇ। ਇਹਦੇ ਵਿੱਚ ਆਪਾਂ ਟੇਸਟ ਅਕੋਰਡਿੰਗ ਨਮਕ ਪਾਤਾ 1 ਚਮਚ। ਥੋੜ੍ਹੀ ਜਿਹੀ ਜਵੈਣ ਪਾਤੀ। ਇਹਨਾਂ ਨੂੰ ਮਿਕਸ ਕਰ ਲੈਂਦੇ ਚੰਗੀ ਤਰ੍ਹਾਂ। ਤੇ ਨਾਲ ਹੀ ਆਪਾਂ ਮੋਣ ਪਾਤੀ ਦੇਸੀ ਘਿਓ ਦੀ, 2 ਚਮਚ ਆਪਾਂ ਪਾਈ ਮੋਣ। ਜੇ ਘੱਟ ਲੱਗੂਗੀ ਤੇ ਹੋਰ ਪਾ ਲਾਂਗੇ। ਇਹਨੂੰ ਚੰਗੀ ਤਰ੍ਹਾਂ ਮੋਣ ਨੂੰ ਆਪਾਂ ਮਿਕਸ ਕਰ ਲੈਂਦੇ ਹਾਂ ਹੱਥਾਂ ਨਾਲ ਮਲ ਮਲ ਕੇ ਚੰਗੀ ਤਰ੍ਹਾਂ। ਇਸ ਤਰ੍ਹਾਂ ਆਪਾਂ ਵੇਖ ਲਾਂਗੇ, ਜੇ ਆਪਣੀ ਮੁੱਠੀ ਵੱਜ ਜਾਂਦੀ ਤੇ ਫਿਰ ਆਪਣੀ ਮੋਣ ਠੀਕ ਆ। ਜੇ ਆਪਣੀ ਜ਼ਿਆਦਾ ਵੀ ਸੌਫਟ ਬਣਾਉਣੀਆਂ ਤੇ ਹੋਰ ਵੀ ਪਾ ਸਕਦੇ ਮੋਣ, ਪਰ ਆਪਣੀ ਵਧੀਆ ਪਈ ਮੋਣ। ਹੁਣ ਆਪਾਂ ਇਹਨੂੰ ਆਟੇ ਨੂੰ ਗੁੰਨ ਲੈਂਦੇ ਆ। ਜ਼ਿਆਦਾ ਪਤਲਾ ਨਹੀਂ ਗੁੰਨਣਾ, ਨਾ ਜ਼ਿਆਦਾ ਸਖਤ ਹੀ ਗੁੰਨਣਾ ਹੈ, ਠੀਕ ਠਾਕ ਜਿਹਾ ਗੁੰਨਣਾ। ਚੰਗੀ ਤਰ੍ਹਾਂ ਆਪਾਂ ਇਹਨੂੰ ਗੁੰਨ ਲੈਂਦੇ ਮੈਦੇ ਨੂੰ। ਮੈਦਾ ਆਪਾਂ ਗੁੰਨ ਲਿਆ, ਆਟਾ ਬਹੁਤ ਹੀ ਵਧੀਆ ਗੁੱਝ ਗਿਆ। ਹੁਣ ਆਪਾਂ ਇਹਨੂੰ ਰੱਖ ਦਿੰਦੇ ਥੋੜ੍ਹੀ ਦੇਰ ਵਾਸਤੇ ਰੈਸਟ ਲਈ।
ਇਹਦੇ ਵਿੱਚ ਆਪਾਂ ਲਾਉਣ ਵਾਸਤੇ ਘੋਲ ਤਿਆਰ ਕਰਦੇ ਹਾਂ। 2 ਚਮਚ ਆਪਾਂ, 3 ਚਮਚ ਆਪਾਂ ਲਵਾਂਗੇ ਘਿਓ ਦੇ, ਦੇਸੀ ਘਿਓ ਦੇ, ਤੇ 2-3 ਚਮਚ ਆਪਾਂ ਆਟੇ ਦੇ ਲੈ ਲਾਂਗੇ, ਚਾਹੇ ਮੈਦਾ ਵੀ ਲੈ ਸਕਦੇ ਹਾਂ, ਆਟਾ ਵੀ ਲੈ ਸਕਦੇ ਹਾਂ। ਇਹਦਾ ਆਪਾਂ ਮਿਕਸ ਜਿਹਾ ਬਣਾ ਲਾਂਗੇ, ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ। ਆਟੇ ਆਪਣੇ ਨੂੰ ਰੈਸਟ ਹੋ ਗਈ ਅੱਧਾ ਕੁ ਘੰਟਾ। ਹੁਣ ਆਪਾਂ ਦੁਬਾਰਾ ਇੱਕ ਵਾਰੀ ਇਹਨੂੰ ਥੋੜ੍ਹਾ ਜਿਹਾ ਕਰ ਲੈਂਦੇ ਸੈੱਟ। ਹੱਥਾਂ ਨੂੰ ਥੋੜ੍ਹਾ ਜਿਹਾ ਘਿਓ ਲਾ ਕੇ ਤੇ ਹੁਣ ਆਪਾਂ ਰੋਟੀ ਨਾਲੋਂ ਥੋੜ੍ਹਾ ਜਿਹਾ ਵੱਡਾ ਪੇੜਾ ਬਣਾ ਲੈਂਦੇ ਹਾਂ। ਚਕਲੇ ਵੇਲਦੇ ਨੇ ਇਹਨੂੰ ਵੀ ਆਪਾਂ ਘਿਓ ਲਾ ਕੇ ਇਹਨੂੰ ਵੇਲ ਲੈਂਦੇ ਹਾਂ। ਇਹਨੂੰ ਪਤਲਾ ਵੇਲ ਲਾਂਗੇ ਆਪਾਂ। ਹੁਣ ਜਿਹੜਾ ਆਪਾਂ ਮਿਕਸ ਬਣਾਇਆ ਆਟੇ ਦਾ ਤੇ ਘਿਓ ਦਾ ਦੇਸੀ ਦਾ, ਉਹਨੂੰ ਆਪਾਂ ਇਸ ਤਰ੍ਹਾਂ ਵਿੱਚ ਲਗਾ ਲਾਂਗੇ ਇਹਦੇ। ਜ਼ਿਆਦਾ ਨਹੀਂ ਲਾਉਣਾ, ਪਤਲਾ ਪਤਲਾ ਲਗਾ ਲੈਂਦੇ, ਹੱਥ ਨਾਲ ਲਗਾ ਲੈਂਦੇ ਹਾਂ। ਚੰਗੀ ਤਰ੍ਹਾਂ ਕੋਨਿਆਂ 'ਚ ਵੀ ਆਪਾਂ ਲਾ ਲੈਂਦੇ ਹਾਂ ਐਵੇਂ। ਹੁਣ ਆਪਾਂ ਇਸ ਰੋਟੀ ਨੂੰ ਇਸ ਤਰ੍ਹਾਂ ਹੌਲੀ ਹੌਲੀ ਫੋਲਡ ਕਰਦੇ ਜਾਵਾਂਗੇ। ਇਸ ਤਰ੍ਹਾਂ ਹੱਥ ਨਾਲ ਆਪਾਂ ਇਹਨੂੰ ਸਹੀ ਕਰ ਲਾਂਗੇ। ਹੁਣ ਆਪਾਂ ਛੋਟੇ ਛੋਟੇ ਇਹਦੇ ਪੇੜੇ ਕੱਟ ਲੈਂਦੇ ਹਾਂ। 1-1 ਇੰਚ ਦੇ ਕੱਟ ਲਓ, ਚਾਹੇ ਥੋੜ੍ਹਾ ਜ਼ਿਆਦਾ ਵੀ ਕੱਟ ਸਕਦੇ ਹਾਂ ਆਪਾਂ, ਮੱਠੀ ਦੇ ਹਿਸਾਬ ਨਾਲ ਜਿੱਡੇ ਵੱਡੇ ਵੀ ਕੱਟ ਸਕਦੇ ਹਾਂ। ਇਹਨਾਂ ਨੂੰ ਆਪਾਂ ਇਸ ਤਰ੍ਹਾਂ ਰੱਖ ਕੇ ਫਿਰ ਆਪਾਂ ਇੱਕ ਪੇੜਾ ਲਵਾਂਗੇ। ਇਹਨੂੰ ਹੱਥ ਦੀ ਹਥੇਲੀ ਦੇ ਨਾਲ ਆਪਾਂ ਥੋੜ੍ਹਾ ਜਿਹਾ ਚਪਟਾ ਕਰ ਲਾਂਗੇ, ਫਿਰ ਇਹਨੂੰ ਵੇਲ ਲਵਾਂਗੇ।
ਇਸੇ ਤਰ੍ਹਾਂ ਆਪਾਂ ਵੇਲਦੇ ਜਾਵਾਂਗੇ। ਇਸੇ ਤਰ੍ਹਾਂ ਆਪਾਂ ਸਾਰੀਆਂ ਮੱਠੀਆਂ ਵੇਲ ਲਈਆਂ। ਹੁਣ ਤੇਲ ਗਰਮ ਧਰ ਦਿੰਨੇ ਆ। ਤੇਲ ਆਪਣਾ ਗਰਮ ਹੋ ਗਿਆ, ਹੁਣ ਮੱਠੀਆਂ ਨੂੰ ਆਪਾਂ ਫਰਾਈ ਕਰ ਲੈਂਦੇ ਆ। ਪਹਿਲਾਂ ਆਪਾਂ ਤੇਜ਼ ਅੱਗ ਤੇ ਕਰਨਾ ਇਹਨਾਂ ਨੂੰ, ਤੇਲ ਨੂੰ ਗਰਮ, ਬਾਅਦ ਚ ਥੋੜੀ ਸਲੋ ਕਰ ਦੇਣੀ ਆ। ਸਲੋ ਅੱਗ ਤੇ ਕ੍ਰਿਸਪੀ ਬਣਨਗੀਆਂ ਨਾ। ਜਿੰਨਾ ਕੁ ਆਪਣਾ ਤੇਲ ਉਸੇ ਹਿਸਾਬ ਨਾਲ ਆਪਾਂ ਪਾਈ ਜਾਵਾਂਗੇ। ਇਸੇ ਤਰ੍ਹਾਂ ਆਪਾਂ ਇਹਨਾਂ ਦੇ ਉਲਟ ਪੁਲਟ ਪਾਸੇ ਕਰਕੇ ਇਹਨਾਂ ਨੂੰ ਬਣਾ ਲੈਂਦੇ, ਸੇਕ ਲੈਂਦੇ ਆ। ਮੱਠੀਆਂ ਆਪਣੀਆਂ ਬਣ ਕੇ ਤਿਆਰ ਹੋ ਗਈਆਂ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗਦੀ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਇਸੇ ਤਰ੍ਹਾਂ ਆਪਾਂ ਸਾਰੀਆਂ ਬਣਾ ਲੈਂਦੇ ਆ। ਤੁਸੀਂ ਵੀ ਬਣਾ ਕੇ ਜ਼ਰੂਰ ਵੇਖਿਓ, ਬਹੁਤ ਹੀ ਸਵਾਦ ਬਣਦੀਆਂ, ਕਾਫੀ ਦਿਨ ਰਹਿ ਵੀ ਜਾਂਦੀਆਂ, ਖਰਾਬ ਨਹੀਂ ਹੁੰਦੀਆਂ।